ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਅਸੀਂ ਅੱਜ ਬਣਾ ਰਹੇ ਹਾਂ ਸਾਗ। ਸਾਗ ਵਾਸਤੇ ਲਿਆਣੀ ਆ ਪਾਲਕ, ਬਾਥੂ। ਫਿਰ ਜਾਣਾ ਇਹਨਾਂ ਨੇ ਮਾਰਕੀਟ, ਥੋੜੀ ਸ਼ਾਪਿੰਗ ਕਰਨੀ ਆ, ਸਾਡੇ ਹੈਗੀ ਆ ਮੈਰਿਜ।
ਚਲੋ ਠੀਕ ਹੈ ਜੀ, ਹੁਣ ਆਪਾਂ ਚੱਲੇ ਆਂ ਮਾਰਕੀਟ। ਆਹ ਦੇਖੋ ਜੀ, ਲਿਵਾਨ ਸੁੱਤਾ ਪਿਆ ਆ। ਬਾਕੀ ਆਪਾਂ ਮਿਲਦੇ ਆ ਤੁਹਾਨੂੰ ਮਾਰਕੀਟ ਦੇ ਵਿੱਚ ਜੀ। ਚਲੋ ਠੀਕ ਹੈ ਜੀ, ਹੁਣ ਆਪਾਂ ਚੱਲੇ ਆ ਮੋਬਾਈਲ ਵਾਲੀ ਸ਼ਾਪ ਤੇ ਜੀ, ਇਹਨਾਂ ਦਾ ਕਵਰ ਚੇਂਜ ਕਰਵਾਉਣ। ਇਹਨਾਂ ਨੂੰ ਕਵਰ ਪਸੰਦ ਨਹੀਂ ਆਇਆ। ਲਓ ਜੀ, ਹੁਣ ਆਪਾਂ ਚੇਂਜ ਕਰਵਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ, ਦੇਖਦੇ ਆ ਮੈਡਮ ਕਿਹੜਾ ਕਵਰ ਲੈਂਦੇ ਨੇਗੇ। ਹੁਣ ਮਿਲਦੇ ਆ ਆਪਾਂ ਜੀ। ਲਓ ਜੀ, ਆ ਗਏ ਆਪਾਂ ਹੁਣ ਮੋਬਾਈਲ ਵਾਲੀ ਸ਼ਾਪ ਤੇ, ਚੱਲੀਏ ਅੰਦਰ। ਅੱਗੇ ਦੇਖਦੇ ਹਾਂ, ਅੱਗੇ ਚੱਲੋ। ਚੱਲੇ ਆਪਾਂ ਹੁਣ ਉੱਪਰ।
ਰਾਜਕੁਮਾਰ ਆ ਗਿਆ ਅੰਕਲ ਜੀ, ਆ ਗਿਆ।
ਕਿਹੋ ਜਿਹਾ ਕਵਰ ਲੈਣਾ, ਦੱਸ ਦੀਂ ਨਾ ਫਿਰ।
ਦੇਖਦੇ ਹਾਂ ਗਰਲਿਸ਼ ਦਾ।
ਦੇਖੋ ਜੀ, ਇਹਨਾਂ ਨੇ ਹੁਣ ਪਤਾ ਨਹੀਂ ਕੋਈ ਪਸੰਦ ਆਂਦਾ ਜਾਂ ਨਹੀਂ ਇਸ ਦੇ ਵਿੱਚੋਂ ਵੀ।
ਇਸ ਫੋਨ ਦੇ ਨਾਲ ਦੇ ਹੀ। ਮੈਂ ਕਿਹਾ ਸ਼ੇਡ ਫੋਨ ਦੇ ਨਾਲ ਦੇ ਹੀ।
ਆ ਭਾਜੀ, ਹੋਰ ਦਿਖਾਇਓ। ਆਇਆ ਕੁਛ ਇਸ ਦੇ ਵਿੱਚੋਂ ਪਸੰਦ? ਲੱਗਿਆ ਕੁਛ ਇਸ ਚੋਂ?
ਦੇਖ ਰਹੀ ਹਾਂ ਹਲੇ।
ਲਓ ਜੀ, ਇੱਥੋਂ ਵੀ ਨਹੀਂ ਕੁਛ ਪਸੰਦ ਆ ਰਿਹਾ ਇਹਨਾਂ ਨੂੰ ਤਾਂ। ਇੰਨੇ ਕਵਰਾਂ ਚੋਂ ਕੋਈ ਕਵਰ ਨਹੀਂ ਪਸੰਦ ਆਇਆ ਹਲੇ ਤੱਕ।
ਦੇਖੋ ਜੀ ਯਾਰ, ਹਾਂ ਇਹ ਠੀਕ ਹੈ, ਇਹ ਮੈਨੂੰ ਠੀਕ ਲੱਗਿਆ। ਬਾਕੀ ਤੂੰ ਆਪ ਵਰਤਣਾ, ਤੂੰ ਦੇਖ। ਲਓ ਜੀ, ਇਹੀ ਇੱਕ ਪਸੰਦ ਆਇਆ ਲੱਗਦਾ ਇਹਨਾਂ ਨੂੰ।
ਫਿਰ ਵੀ ਟਰਾਈ ਕਰਕੇ ਦੇਖ ਲੈਂਦੇ ਹਾਂ।
ਟਰਾਈ, ਹਾਂ ਦੇਖ ਟਰਾਈ ਕਰਕੇ।
ਠੀਕ ਹੈ, ਇਹ ਸੋਹਣਾ
ਹੂੰ ਹੂੰ
ਗਰਲਿਸ਼ ਲੱਗ ਰਿਹਾ।
ਠੀਕ ਹੈ, ਠੀਕ ਹੈ ਇਹ।
ਇਹ ਚੁੱਪ।
ਚਲੋ ਚਲੋ ਠੀਕ ਹੈ ਜੀ, ਇਹ ਕਵਰ ਕੋਈ ਤਾਂ ਆਇਆ ਪਸੰਦ ਹੁਣ। ਬਾਕੀ ਚੱਲਦੇ ਹਾਂ ਹੁਣ ਅੱਗੇ, ਅੱਗੇ ਦੇਖਦੇ ਹਾਂ ਹੁਣ।
ਓਕੇ।
ਠੀਕ ਹੈ ਭਾਜੀ, ਇਹ ਵਾਲਾ ਕਵਰ। ਲਓ ਜੀ, ਹੁਣ ਆਪਾਂ ਆਏ ਆ ਲਿਵਾਂਸ਼ ਦੇ ਡਾਈਪਰ ਲੈਣ ਜੀ। ਡਾਈਪਰ ਖਤਮ ਹੋ ਗਏ ਸੀ ਉਸਦੇ। ਦਿਖਾਓ ਜੀ ਡਾਈਪਰ ਜੀ।
ਇੱਧਰ ਹੋ ਬੇਟਾ, ਦੋ ਇੱਧਰ।
ਲਓ ਜੀ, ਉਹ ਪਿਆ ਸਾਹਮਣੇ ਡਾਈਪਰ ਹੀ ਡਾਈਪਰਸ। ਦੇਖ ਤਾਂ ਸਾਈਜ਼। ਆਪਾਂ ਲੈਣ ਲੱਗੇ ਜੀ ਸਮਾਲ ਸਾਈਜ਼।
ਐਸ ਬੇਟੇ,
ਹਾਂਜੀ, ਸਮਾਲ ਸਾਈਜ਼ ਗ੍ਰੀਨ ਵਾਲੇ ਜੀ
ਉਹ ਲੈ ਲਓ ਗ੍ਰੀਨ ਵਾਲਾ, ਗ੍ਰੀਨ ਉਹਨੇ ਗ੍ਰੀਨ ਕਰ ਲਓ, ਵਾਲਾ ਕਰ ਲਓ।
ਮਿਲ ਗਏ।
ਸਮਾਲ।
ਬਾਕੀ ਇੱਥੇ ਹੋਰ ਵੀ ਸਮਾਨ ਸਹੀ ਰੇਟ ਤੇ ਮਿਲਦਾ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ।
ਹੱਥ ਕਰੋ।
ਚੱਲੀਏ,
ਦੇ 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 ਦੇ।
ਲੈ ਲੈਣਾ ਵਾਈਪਸ।
ਹੋਰ ਕੀ ਲੈਣਾ? ਵਾਈਪਸ, ਵਾਈਪਸ ਵੀ ਦੇ ਦਿਓ ਜੀ। ਕਿੰਨੇ ਪੈਕੇਟ? ਕੱਟ ਲਾ ਫਿਰ ਇੱਥੋਂ। ਲਓ ਜੀ,
ਉੱਥੇ ਭਈਆ ਵਿਕਦੀ ਨਹੀਂ ਤੇ ਮਾਲ ਉੱਥੇ ਉੱਥੇ ਵਿਕਦੀ ਨਹੀਂ।
ਇਹ ਅਲੱਗ-ਅਲੱਗ ਵਾਈਪਸ ਨੇ ਜਾਂ ਮਤਲਬ ਸੇਮ ਹੀ ਹੈ?
ਜਿੱਥੇ ਮੈਂ ਮਾਲ ਆਂਦਾ ਨਾ, ਇਹ ਸਮਝ ਆ ਰਹੇ ਖੜੋ, ਉੱਥੇ ਚੀਜ਼ ਨਹੀਂ ਵਿਕਦੀ,
ਪਹਿਲਾਂ ਆਪਾਂ ਇਹ ਵਾਲੇ ਲਏ ਸੀ, ਯੂਜ਼ ਕਰੇ ਸੀ।
ਇਹ ਵਾਲੇ,
ਉੱਥੇ ਨਹੀਂ ਚੀਜ਼ ਵਿਕਦੀ।
ਓਕੇ, ਇਹ ਵਾਲੇ ਵੀ ਨੇ ਜੀ, ਦੇਖੀਏ।
50, ਇਹ 280 ਬੇਟੇ, ਮੈਂ ਬੈਕ ਕਰਕੇ ਇੱਕ ਲਿਖੋ, ਲੈ ਲਓ ਕੁਝ ਹੀ ਬੜੇ ਫਿਰ ਉਹ ਪੈਕੇਜ ਦਾ ਫਰਕ ਹੈ।
ਇਹ ਵਾਲੇ ਦੇਖਣੇ ਕਿ ਉਹੀ ਜਾਂ ਉਹੀ ਯੂਜ਼ ਕਰਨੇ ਆ?
ਲੈ ਬੇਟੇ ਬਾਬੂ, ਬੇਟਾ ਇੱਧਰ ਆ। ਕਰ ਦੇ ਬੇਟੇ, ਲੈ
ਉਹੀ ਠੀਕ ਹੈ, ਚਲੋ।
ਹੱਥ ਕਰ ਗੁੜੀਆ, ਇਹ ਗੁੜੀਆ ਹੱਥ ਕਰ ਬੇਟੇ।
ਹੋਰ ਕੁਛ?
ਅੱਛਾ, ਬੜਾ ਅੱਛਾ ਰਿਜ਼ਲਟ ਹੈ ਇਹਦਾ। ਇਸ ਨੇ ਰਿਐਕਟ ਕੀਤੀ ਨਹੀਂ ਇਸ ਕਰੀਮ ਨੇ।
ਦੇਖ,
ਇਹ ਇਮਾਨਦਾਰ ਕਰੀਮ ਹੈ।
ਇਮਾਨਦਾਰ ਕਰੀਮ।
ਕਿਹੜਾ ਮੰਦਿਰ ਜਾਨੀ?
ये बड़ी अच्छी बात कही आप।
ਇਮਾਨਦਾਰ ਕਰੀਮ ਹੈ ਜੀ ਇਹ।
ਹਾਂਜੀ ਹਾਂ, ਲਿਖਿਆ ਹੀ ਪਿਆ ਉੱਪਰ
ਅੱਛਾ ਅੱਛਾ ਜੀ, ਉਸ ਦੇ ਉੱਪਰ ਲਿਖਿਆ ਹੋਇਆ ਹੈ।
ਇਮਾਨਦਾਰ। ਲਓ ਭਗਤ ਜੀ,
ਚਲੋ।
ਦਾ
ਫਿਰ ਅਸੀਂ ਸਾਡੇ ਕੋਲ ਮੇਰੇ ਕੋਲ ਮੋਬਾਈਲ ਨਹੀਂ, ਮੈਨੂੰ ਮੋਬਾਈਲ ਰੱਖਣਾ ਨਹੀਂ ਆਉਂਦਾ, ਮੈਂ ਰੱਖਿਆ ਨਹੀਂ ਮੋਬਾਈਲ, ਨਹੀਂ ਤਾਂ ਮੈਂ ਫੋਟੋ ਪਾਉਂਦਾ ਨਾ ਗਾਹਕਾਂ ਨੂੰ ਆਪਣੇ ਵੀ ਤੇ ਇਹ ਮਾਲ ਲੈ
ਆਇਲੀ ਹੈ।
ਅੱਛਾ ਅੱਛਾ, ਹਾਂਜੀ ਹਾਂ, ਇਹ ਤਾਂ ਹੈ।
ਲਓ, ਪਰ ਦੁਨੀਆ ਭੱਜੀ ਜਾਂਦੀ ਮੇਰੇ ਕੋਲ। ਮੇਰਾ ਕੰਮ ਦੀ ਗੱਲ ਕਰਦੇ ਜੀ।
ਚਲੋ ਠੀਕ ਹੈ ਜੀ, ਲੈ ਲਿਆ ਆਪਾਂ ਹੁਣ ਉਰੋਂ ਸਮਾਨ। ਹੁਣ ਆਪਾਂ ਦੇਖਦੇ ਹਾਂ ਸਲੀਪਰਸ ਵਗੈਰਾ ਜੀ। ਚੱਲੀਏ?
550 ਹੋ ਗਏ।
ਚਲੋ ਠੀਕ ਹੈ ਜੀ, ਚੱਲੀਏ ਸਲੀਪਰਸ ਲੈਣ। ਕਿਸ ਸਾਈਡ ਚੱਲੀਏ? ਇੱਧਰ।
ਇਸ ਸਾਈਡ ਚੱਲਦੇ ਆ, ਉਹੀ ਦੁਕਾਨ ਤੇ ਜਿਹੜੀ ਮੈਂ ਤੁਹਾਨੂੰ ਦਿਖਾਈ।
ਚਲੋ ਜੀ, ਮਿਲਦੇ ਹਾਂ ਸ਼ਾਪ ਤੇ ਜਾ ਕੇ ਜੀ ਤੁਹਾਨੂੰ। ਲਓ ਜੀ, ਆ ਗਏ ਆਪਾਂ ਸ਼ਾਪ ਤੇ। ਦਿਖਾਇਓ ਸਲੀਪਰਸ ਜੀ। ਹਾਂ, ਸਲੀਪਰਸ ਇਹ ਵਾਲੇ ਨੇ।
ਇਹ ਨਹੀਂ ਲੈਣੀ ਹੈ, ਇਹ ਨਹੀਂ ਲੈਣੀ, ਇਹ ਬਾਹਲੀ ਹਾਰਡ ਜਿਹੇ ਨੇ, ਹਾਰਡ ਨੇ।
ਇਹ ਨਹੀਂ ਲੈਣੇ, ਹਾਰਡ ਨੇ।
ਹੋਰ ਨਹੀਂ ਇਸ ਤੋਂ ਇਲਾਵਾ?
ਇੱਕ ਆਹ ਚੀਜ਼ ਵੀ ਹੈ,
ये देखते हैं ट्राई करके। कैसी लग रही है?
ਠੀਕ ਲੱਗ ਰਿਹਾ। ਹੋਰ ਹੈਗੇ ਵੀਰ ਜੀ ਇਸ ਤਰ੍ਹਾਂ ਦੇ ਸਲੀਪਰਸ?
ਡਿਜ਼ਾਈਨ ਤਾਂ ਇਹੀ ਹੈ ਲੱਗੇ ਹੋਏ।
ਕਲਰ।
<laughs> ਠੀਕ ਹੈ ਵੈਸੇ।
ਗ੍ਰੇ ਤਾਂ ਮੈंने ਲੈ ਲਿਆ ਨਾ। ਹੋਰ ਦੇਖ ਲੈ।
ਹੋਰ ਸਾਈਜ਼ ਕਲਰ ਹੋਰ ਦੇਖ ਲੈਂਦੇ ਹਾਂ ਨਾ।
ਉਤਲੇ ਪੈਰ ਦਾ, ਰਾਈਟ ਪੈਰ ਦਾ।
ਦੂਸਰੇ ਸਾਈਡ ਠੀਕ ਹੈ।
ਸਾਈਜ਼ तो दिखाओ दोनों।
ਹਾਂ।
ਇਹ ਚੇਂਜ ਨਹੀਂ ਹੈ, ਚੇਂਜ ਹੋਇਆ ਹੋਇਆ ਪੈਰ।
ਨਹੀਂ ਨਹੀਂ, ਸੇਮ ਹੀ ਹੈ। ਦਬ ਦੁਬ ਜਾਂਦਾ ਨਾ ਪੀਸ, ਉਹਦੇ ਕਰਕੇ ਹੋ ਜਾਂਦਾ।
ਚੇਂਜ ਲੱਗ ਰਿਹਾ ਮੈਨੂੰ ਤਾਂ, ਪੈਰ ਚੇਂਜ ਨਹੀਂ ਲੱਗ ਰਿਹਾ।
ਦੇਖਣਾ ਤੈਨੂੰ ਹੁਣ ਕੰਫਰਟੇਬਲ ਲੱਗਦਾ ਜਾਂ ਨਹੀਂ।
ਆ ਲੋ, ਇੱਕ ਆਹ ਕਲਰ ਮਿਲ ਜਾਏਗਾ।
ਵੈਸੇ ਬਲੈਕ ਠੀਕ ਲੱਗ ਰਿਹਾ ਮੇਰੇ ਹਿਸਾਬ ਨਾਲ।
ਛੋਟਾ ਨੰਬਰ ਹੋਏਗਾ ਇਹ 'ਚ। ਇਹ ਠੀਕ ਹੈ, ਜਾਂ ਖੁੱਲ ਜਾਂਦੀਆਂ ਨਹੀਂ ਹੈ।
ਇਹ ਖੁੱਲ ਜਾਂਦੀ ਹੈ ਫਿਰ, ਇਹ ਠੀਕ ਹੈ, ਇਹੀ ਕਲਰ ਹੈ। ਠੀਕ, ਚਲੋ ਚਲੋ ਠੀਕ ਹੈ ਜੀ, ਸਲੀਪਰ ਤਾਂ ਆਪਾਂ ਹੁਣ ਲੈ ਲਿਆ। ਹੁਣ ਆਪਾਂ ਚੱਲਦੇ ਹਾਂ ਮੰਡੀ, ਬਾਕੀ ਦੀ ਸ਼ਾਪਿੰਗ ਆਪਾਂ ਫੇਰ ਕਰਾਂਗੇ, ਟਾਈਮ ਹੋ ਗਿਆ ਜ਼ਿਆਦਾ। ਹੁਣ ਆਪਾਂ ਸਾਗ ਲਈ ਪਾਲਕ ਵਗੈਰਾ, ਮੇਥੇ ਵਗੈਰਾ ਲੈ ਲਈਏ। ਚਲੋ ਮਿਲਦੇ ਹਾਂ ਮੰਡੀ ਜੀ। ਲਓ ਜੀ, ਮੰਡੀ ਆ ਗਏ ਆ ਹੁਣ ਆਪਾਂ। ਹੁਣ ਆਪਾਂ ਲੈ ਲਈਏ ਪਾਲਕ, ਧਨੀਆ, ਬਾਥੂ, ਮੇਥੇ। ਅੱਗੇ ਦੇਖਦੇ ਹਾਂ ਆਪਾਂ।
ਚਲੋ ਜੀ, ਅੱਗੇ ਦੇਖਦੇ ਹਾਂ ਹੁਣ ਆਪਾਂ। ਲਓ ਜੀ, ਇੱਥੇ ਪਾਲਕ ਹੈ ਤਾਂ ਹੈ, ਪਰ ਨਹੀਂ। ਕੀ ਰੇਟ ਹੈ ਜੀ ਪਾਲਕ? ਠੀਕ ਹੈ।
ਪਾਣੀ ਦਾ ਨਹੀਂ ਹੈਗਾ। ਪੱਤੇ ਵੀ ਠੀਕ ਨੇ।
ਠੀਕ ਹੈ।
ਹਨਾ, ਲੈ ਲਈ।
ਹੂੰ ਹੂੰ
10 ਇੱਕ।
ਦੋ ਲੈ ਲਾ, ਦੋ ਬਹੁਤ ਆ।
ਇੱਕ ਬਹੁਤ ਹੈ।
ਨਹੀਂ, ਇੱਕ ਹੋਰ ਲੈ ਲਾ।
ਜ਼ਿਆਦਾ ਹੋ ਜਾਏਗੀ।
ਇਹ ਦੋਨੋਂ ਲੈ ਲਾ। ਬਾਥੂ ਹੈ ਜੀ? ਬਾਥੂ, ਬਾਥੂ ਪੱਕਿਆ ਜਿਹਾ ਲੱਗਦਾ ਮੈਨੂੰ।
ਕਿਆ ਤਾਂ ਨਹੀਂ ਹੋਇਆ, ਠੀਕ ਹੈ।
ਉਹ ਆਹ ਨਹੀਂ, ਹਾਂ, ਇੱਕ ਹੋਰ ਲੈ ਲਾ। ਆ ਲੈ। ਹੋਰ ਕੀ ਚਾਹੀਦਾ? ਧਨੀਆ
ਧਨੀਆ ਪਿਆ।
ਲੈ ਲੈਂਦੇ ਹਾਂ ਹੋਰ।
ਨਹੀਂ ਪਿਆ, ਕਾਫੀ ਪਿਆ।
ਪਿਆ। ਚਲੋ।
ਪਹਿਲਾਂ ਵਾਲਾ ਵੀ ਪਿਆ, ਜਿਹੜਾ ਤੁਸੀਂ ਲਿਆਏ ਸੀ ਉਹ ਵੀ ਪਿਆ।
ਚਲੋ ਜੀ, ਹੁਣ ਆਪਾਂ ਲੈ ਲਈਏ ਲਸਣ ਤੇ ਹੋਰ ਕੀ ਲੈਣਾ? ਹਰੀਆਂ ਮਿਰਚਾਂ, ਲਸਣ ਤੇ ਹਰੀਆਂ ਮਿਰਚਾਂ ਲੈ ਲਈਏ, ਬਾਕੀ ਆਪਾਂ ਸਮਾਨ ਲੈ ਲਏ।
ਲਸਣ ਕਿਹੜੇ ਵਾਲਾ? ਆਹ ਵਾਲਾ ਲਸਣ ਲੈ ਲੈਂਦੇ, ਆਹ ਵਾਲਾ ਦਿਓ ਜੀ, ਕਰ ਦੋ। ਪਾਈਆ ਕਰ ਦਿਓ।
ਲਸਣ, ਮਿਰਚਾਂ ਅੱਗੋਂ ਲੈਣੀਆਂ ਨੇ। ਮਿਰਚਾਂ ਕੀ ਰੇਟ ਹੈ?
60 ਰੁਪਏ ਕਿਲੋ।
ਠੀਕ ਹੈ ਜੀ, ਹੁਣ ਆਪਾਂ ਲੈ ਲਿਆ ਸਮਾਨ, ਹੁਣ ਆਪਾਂ ਚੱਲੇ ਆ ਘਰੇ ਸਾਗ ਦੀ ਤਿਆਰੀ ਕਰਨ। ਬਾਕੀ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ ਸਾਗ ਦੀ ਤਿਆਰੀ ਮੰਮੀ ਕਿਵੇਂ ਕਰਦੇ ਨੇ ਜੀ। ਲਓ ਜੀ, ਹੁਣ ਆ ਗਏ ਹਾਂ ਅਸੀਂ ਘਰ। ਮੰਮੀ ਕੱਟ ਰਹੇ ਨੇ ਸਾਗ। ਆਹ ਦੇਖੋ, ਕਿੰਨਾ ਕੁ ਰਹਿ ਗਿਆ ਮੰਮੀ ਸਾਗ?
ਬਸ ਥੋੜਾ ਜਿਹਾ ਰਹਿ।
ਥੋੜਾ ਜਿਹਾ ਰਹਿ ਗਿਆ। ਉਹ ਬੈਠਾ ਜੀ ਸਾਡਾ ਕੈਸਪਰ। ਨਾਲ ਕੀ ਖਵਾਉਂਗੇ?
ਮੱਕੀ ਦੀ ਰੋਟੀ।
ਨਾਲ ਮੱਕੀ ਦੀ ਰੋਟੀ। ਲਓ ਜੀ, ਨਾਲ ਤਾਂ ਚੱਲੇਗੀ ਹੁਣ ਮੱਕੀ ਦੀ ਰੋਟੀ।
ਹੋਰ ਮੱਕੀ ਦੀ ਖਾਣੀ ਹੈ?
ਹਾਂ, ਮੱਕੀ ਦੀ ਵੀ ਖਾਵਾਂਗੇ।
ਮੱਕੀ ਦੀ ਰੋਟੀ ਬਣਾਵਾਂਗੇ ਸਾਗ ਨਾਲ।
ਬਾਕੀ ਸਾਡੇ ਮੈਂਬਰ ਆ ਦੇਖੋ ਜੀ। ਆ ਇੱਕ ਸਾਡਾ ਡੌਗੀ ਦੇਖ ਲਓ ਜੀ ਕਿੱਥੇ ਪਿਆ ਹੈ। ਇਹਦੀ ਵੀ ਬਹੁਤ ਹਵਾ ਖਰਾਬ ਹੋਈ ਹੋਈ ਹੈ ਡੌਗੀ ਦੀ। ਸਾਡਾ ਲਿਵਾਂਸ਼ ਇੱਥੇ ਪਿਆ ਜੀ, ਸੋ ਰਿਹਾ ਹੈ। ਮੰਮੀ, ਆਪਣਾ ਚੁੱਲ੍ਹਾ ਨਹੀਂ ਬਾਲਿਆ ਤੁਸੀਂ, ਸਾਗ ਕਿਸ ਤੇ ਬਣਾਓਗੇ ਅੱਜ ਫਿਰ?
ਅੱਜ ਮੈਂ ਗੈਸ ਤੇ ਬਣਾਉਂਗੀ।
ਕਿਉਂ, ਚੁੱਲ੍ਹੇ ਤੇ ਕਿਉਂ ਨਹੀਂ ਬਣਾ ਰਹੇ?
ਬਸ ਥੋੜਾ ਜਿਹਾ ਬਣਾਉਣਾ, ਮੈਂ ਕਿਹਾ ਚੱਲ ਥੋੜਾ ਜਿਹਾ ਗੈਸ ਤੇ ਬਣਾ ਲੈਂਦੇ ਆ ਜੀ। ਚੁੱਲ੍ਹੇ ਤੇ ਮੇਰਾ
ਚੁੱਲ੍ਹੇ ਤੇ ਬਣਾਉਂਦੇ, ਚੁੱਲ੍ਹੇ ਤੇ ਤਾਂ ਨਾਲੇ ਹੋਰ ਵੀ ਵਧੀਆ ਟੇਸਟੀ ਬਣਦਾ ਸਾਗ।
ਉਹ ਬਣਦਾ ਤਾਂ ਹੈਗਾ, ਮੇਰਾ ਜੀਅ ਨਹੀਂ ਕਰ ਰਿਹਾ ਅੱਜ। ਮੈਂ ਕਿਹਾ ਥੋੜਾ ਜਿਹਾ ਚਲੋ ਸਿਹਤ ਵੀ ਠੀਕ ਨਹੀਂ, ਇੱਥੇ ਬਣਾ ਲੈਂਦੇ ਹਾਂ ਗੈਸ ਤੇ।
ਅੱਛਾ, ਗੈਸ ਤੇ ਬਣਾਉਂਗੇ ਫਿਰ, ਹੈਂ?
ਗੈਸ ਤੇ ਬਣਾ।
ਲਓ ਜੀ, ਆਪਾਂ ਹੁਣ ਸਾਗ ਪਾਉਣ ਲੱਗਿਆ ਕੁੱਕਰ ਦੇ ਵਿੱਚ।
ਲਓ।
ਪਾਣੀ ਹੋ ਗਿਆ ਗਰਮ। ਮੰਮੀ ਕਹਿੰਦੇ ਤੂੰ ਜਾ ਕੇ ਸਾਗ ਪਾ ਦੇ ਓਨਾ ਚਿਰ। ਚੱਕੋ ਜੀ। ਲਓ ਜੀ, ਪੈ ਗਿਆ ਸਾਗ। ਹੁਣ ਇਸ ਤੋਂ ਬਾਅਦ ਦੁਬਾਰਾ ਫੇਰ ਹੋਰ ਲਿਆ ਕੇ ਪਾਵਾਂਗੇ ਇਸ ਦੇ ਵਿੱਚ ਸਾਗ। ਲਓ ਜੀ, ਪੈ ਗਿਆ ਸਾਗ। ਲਓ, ਪਾਈਏ ਹੋਰ ਸਾਗ ਉਹਦੇ ਚ। ਅੱਧਾ ਤਾਂ ਮੇਰੇ ਤੋਂ ਗਿਰੀ ਜਾ ਰਿਹਾ ਨੀਚੇ।
ਗੇਰ ਨਾ ਨਾ ਖਲਾਰਾ ਨਾ ਪਾਈ।
ਲਓ ਜੀ, ਸਾਗ ਪੈ ਗਿਆ ਆ। ਬਾਕੀ ਦੇਖ ਲਓ, ਉੱਪਰ ਤੱਕ ਭਰ ਗਿਆ ਆ। ਬਾਕੀ ਮੈਂ ਲੈ ਕੇ ਆਵਾਂਗਾ ਹੋਰ। ਲਓ ਜੀ, ਹੁਣ ਮੰਮੀ ਲੱਗੇ ਨੇ ਇਸ ਦੇ ਵਿੱਚ ਅਦਰਕ ਤੇ ਲਸਣ ਪਾਉਣ। ਸਾਗ ਲਗਭਗ ਹੋ ਗਿਆ ਤਿਆਰ। ਹੁਣ ਇਸ ਤੋਂ ਬਾਅਦ ਲਾਣਗੇ ਮੰਮੀ ਤੜਕਾ, ਫਿਰ ਆਪਾਂ ਟੇਸਟ ਕਰਦੇ ਆਂ ਮੱਕੀ ਦੀ ਰੋਟੀ ਨਾਲ ਜੀ। ਲਓ ਦੇਖੋ ਜੀ ਸਾਗ ਦੀ ਸ਼ਕਲ, ਆਹਾ, ਲਾਜਵਾਬ ਸਾਗ ਜੀ। ਹੁਣ ਇਹਨੂੰ ਆਪਾਂ ਲਾ ਕੇ ਘੋਟਾ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਮੰਮੀ ਲੱਗੇ ਨੇ ਹੁਣ ਸਾਗ ਨੂੰ ਤੜਕਾ ਲਾਉਣ। ਪਾ ਦੋ ਪਿਆਜ਼। ਆਹਾ, ਆਹ ਪੈ ਗਏ ਪਿਆਜ਼ ਨਜ਼ਾਰੇਦਾਰ।
ਇਹਨੂੰ ਭੁੰਨਣਗੇ ਚੰਗੀ ਤਰ੍ਹਾਂ, ਫਿਰ ਰੈਡੀ ਆ ਸਾਗ ਤੜਕਾ ਲੱਗਣ ਲਈ। ਮੰਮੀ, ਮੱਕੀ ਦੇ ਆਟੇ ਦਾ ਘੋਟਾ ਲਾਇਆ ਤੁਸੀਂ?
ਹਾਂ।
ਲਓ ਜੀ, ਮੱਕੀ ਦੇ ਆਟੇ ਦਾ ਘੋਟਾ ਲਾਇਆ ਫਿਰ ਸਾਗ ਨੂੰ। ਲਓ ਜੀ, ਹੁਣ ਆਪਾਂ ਲੱਗੇ ਆ ਇਸ ਦੇ ਵਿੱਚ ਟਮਾਟਰ ਪਾਉਣ। ਪਾਓ ਮੰਮੀ ਜੀ ਟਮਾਟਰ। ਚੱਕੋ ਜੀ, ਟਮਾਟਰ ਪਾਤਾ। ਹੁਣ ਟਮਾਟਰ ਭੁੰਨਿਆ ਗਿਆ, ਫਿਰ ਉਸ ਤੋਂ ਬਾਅਦ ਪਾਵਾਂਗੇ ਇਸ 'ਚ ਹਰੀਆਂ ਮਿਰਚਾਂ ਜੋ ਰੈਡੀ ਨੇ ਇਸ ਦੇ ਵਿੱਚ। ਫਿਰ ਆਪਾਂ ਪਾਵਾਂਗੇ ਸਾਗ। ਲਓ ਜੀ, ਹਰੀਆਂ ਮਿਰਚਾਂ ਵੀ ਪੈ ਗਈਆਂ। ਵਾਓ, ਪਾ ਦਿਓ, ਪਾ ਦਿਓ ਹਰੀਆਂ ਮਿਰਚਾਂ ਦੱਬ।
ਪਾਇਆ ਹੈ ਨਾ ਕੁਛ ਤਾਂ, ਥੋੜੀ ਹੈ ਬਸ, ਹੁਣ ਪਾ ਦਿੰਦੇ ਹਾਂ।
ਅੱਛਾ।
ਇਹ ਤਾਂ ਪਾਤੀ ਸੀਗੀ।
ਠੀਕ ਹੈ, ਠੀਕ ਹੈ।
ਥੋੜਾ ਕਰਾਰਾ ਜਿਹਾ ਪਤਾ ਲੱਗਾ।
ਲਓ ਜੀ, ਕਰਾਰਾ ਕਰਾਰਾ ਸਾਗ ਖਾਣਾ ਕਹਿੰਦੇ, ਨਜ਼ਾਰਾ ਹੀ ਆ ਜਾਣਾ। ਹੁਣ ਇਹਨੂੰ ਭੁੰਨੋਗੇ ਚੰਗੀ ਤਰ੍ਹਾਂ? ਲਓ ਜੀ, ਇਹਨੂੰ ਭੁੰਨਣਗੇ, ਫਿਰ ਪਾਉਣਗੇ ਇਸ 'ਚ ਸਾਗ। ਹੋਰ ਕੀ ਪਾਓਗੇ ਤੁਸੀਂ?
ਬਸ, ਹੋਰ ਹੁਣ ਕੀ ਪਾਣਾ ਇਹਦੇ ਵਿੱਚ?
ਫਿਰ ਵੀ ਕੋਈ ਮਸਾਲਾ ਮਸੂਲਾ ਕੁਛ?
ਉਹ ਸਾਰਾ ਕੁਛ ਇਹ ਚ ਪਾਤਾ ਰਿੱਝਦੇ ਸਾਗ ਚ।
ਠੀਕ ਹੈ, ਠੀਕ ਹੈ, ਠੀਕ ਹੈ।
ਲਸਣ, ਪਿਆਜ਼, ਅਦਰਕ।
ਲਓ ਜੀ, ਰੰਗਤ ਦੇਖੋ ਤੁਸੀਂ ਮਸਾਲੇ ਦੀ। ਲਓ ਜੀ, ਮਸਾਲਾ ਤਿਆਰ ਆ ਆਪਣਾ। ਹੁਣ ਆਪਾਂ ਪਾਉਣ ਲੱਗੇ ਇਸ 'ਚ ਸਾਗ। ਲਓ ਜੀ, ਦੇਖੋ, ਆਹਾ। ਫਿਰ ਆਪਾਂ ਟੇਸਟ ਕਰਦੇ ਹਾਂ ਮੱਕੀ ਦੀ ਰੋਟੀ ਨਾਲ ਜੀ। ਆਓ ਮਿਲਦੇ ਹਾਂ ਤੁਹਾਨੂੰ ਫੇਰ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਗ ਦੀ ਲੁੱਕ, ਤੇ ਤੁਸੀਂ ਦੇਖੋ ਸਾਗ ਕਿੱਦਾਂ ਦਾ ਬਣਾਇਆ ਮੰਮੀ ਜੀ ਨੇ। ਆਹ ਦੇਖੋ ਜੀ ਇੱਧਰ ਆ ਕੇ, ਮੱਕੀ ਦੀ ਰੋਟੀ, ਹਰੀਆਂ ਮਿਰਚਾਂ, ਨਾਲ ਹੈਗੀ ਆ ਮੂਲੀ, ਸਰੋਂ ਦਾ ਸਾਗ, ਉੱਪਰ ਪਾਈ ਹੈ ਮਲਾਈ। ਹੁਣ ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ ਟੇਸਟ। ਆਹਾ, ਨਜ਼ਾਰੇਦਾਰ। ਆਓ ਜੀ ਖਾਓ। YouTube family, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਬਹੁਤ ਹੀ ਲਾਜਵਾਬ, ਬਹੁਤ ਹੀ ਜ਼ਿਆਦਾ ਟੇਸਟੀ ਹੈ ਜੀ। ਆਓ ਤੇ ਆ ਕੇ ਤੁਸੀਂ ਕਰੋ ਟੇਸਟ, ਮਜ਼ਾ ਹੀ ਆ ਗਿਆ ਖਾ ਕੇ ਜੀ। ਚਲੋ ਠੀਕ ਹੈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਜ਼ਰੂਰ ਦਬਾਉਣਾ। ਬਾਕੀ ਮਿਲਦੇ ਆ ਤੁਹਾਨੂੰ ਨਵੇਂ ਬਲੌਗ 'ਚ। ਬਾਏ।